ਤੇ ਮਾਣ ਆ, ਮੈਂ ਬਾਹਰਲੇ ਮੈਂ ਲਿਆ ਕੇ ਮਾਣ ਨਹੀਂ ਕਰਦਾ, ਆਪਦੇ ਘਰ ਦੇ ਰਵੇ ਤੇ ਮੈਂ ਮਾਣ ਕਰਦਾ।
ਅੱਛਾ।
ਜਿੰਨੀਆਂ ਮੈਂ ਅੱਗੇ ਮੱਝ ਦਿੱਤੀ ਆ ਹੁਣ ਤਾਈਂ, ਉਹਨਾਂ ਨੂੰ ਬੇਸ਼ੱਕ ਫੋਨ ਲਾ ਕੇ ਪੁੱਛ ਲਓ, ਹੁਣ ਦੁਬਾਰਾ ਫੇਰ ਗੱਭਣ ਆ।
ਅੱਛਾ, ਮੰਨ ਲਓ ਐ ਬੱਚਾ ਛੱਡੇ ਬਗੈਰ ਚਵਾਈ ਕਰਾ ਦੂ।
ਹਾਂ, ਬੱਚਾ ਵੇਖ ਲਓ, ਬੱਚਾ ਖੜਾ, ਉਹ ਕੋਲੇ ਕੱਟੀ ਖੜੀ ਆ।
ਹਾਂ। ਅੱਛਾ।
ਤੇ ਆ ਮੈਂ ਇਦਾਂ ਦੇ ਕੋਲੇ ਥਾਪੀ ਮਾਰ ਕੇ ਬਹਿਣਾ ਤੇ ਇਹਨੇ ਐਂ ਲਾ ਲੈਣਾ।
ਹਿਲਦੀ ਨਹੀਂ?
ਮੈਂ ਕਿਹਾ ਹਿੱਲੂ ਕਿਵੇਂ ਯਾਰ?
ਲੈ ਫਿਰ ਕਰਾ ਤਸੱਲੀ।
ਆ ਵੇਖ।
ਲੈ ਵੀ ਅੱਜ ਬਾਪੂ ਜਿੱਦ ਕਰ ਗਿਆ। ਲੈ ਆ ਵਾ ਬਲੱਡ ਦੋਸਤੋ।
ਇਹਨੂੰ ਕਹਿੰਦੇ ਬਲੱਡ। ਉਹ ਬੱਚਾ ਖੜਾ, ਇਹਦਾ ਦੋ ਬੱਚੇ ਵੀ ਲਾ ਦੂੰਗਾ ਮੈਂ।
ਅੱਛਾ।
ਮੈਂ ਕਿਹਾ ਦੂਜੀ ਕੱਟੀ ਵੀ ਨਾਲ ਹੋਰ ਲਾ ਦੂੰਗਾ ਇੱਕ ਤੀਜੀ ਮੱਝ ਦੀ ਵੀ।
ਪੱਕੀ ਗੱਲ ਆ?
ਮੈਂ ਕਿਹਾ ਗਾਰੰਟੀ ਆ।
ਲੈ ਉਹ ਬਾਪੂ ਅੱਜ ਤਾਂ ਜਿੱਦ ਕਰ ਗਿਆ, ਕਹਿੰਦਾ ਦੋ ਬੱਚੇ ਵੀ ਲਾ ਦੂੰਗਾ।
ਜਿਹੜਾ ਮਰਜ਼ੀ ਬੱਚਾ ਛੱਡ ਲਾ, ਦੋ ਕੱਟੀਆਂ ਵਾ ਖੜੀਆਂ ਇੱਧਰ।
ਅੱਛਾ।
ਮੈਂ ਕਹਿੰਦਾ ਜੇ ਮੱਝ ਨਾ ਚੰਗਾਵੇ ਤੇ ਫਿਰ ਆਪਾਂ ਇਹੋ ਜਿਹਾ ਰਵਾ ਰੱਖਣਾ ਕਿੱਥੋਂ?
ਅੱਛਾ।
ਮੇਰੇ ਕੋਲ ਇਹੋ ਜਿਹੇ ਰਵੇ, ਘਰ ਦਾ ਰਵਾ, ਪਰ ਆਪਣਾ ਬਾਹਰ ਦੇ ਰਵੇ ਦੀ ਮੈਂ ਗਾਰੰਟੀ ਦਿੰਦਾ ਜੋ ਬਾਹਰੋਂ ਲਿਆ ਕੇ ਵੇਚੀ ਜਦੋਂ।
ਅੱਛਾ।
ਹਾਂਜੀ।
ਠੀਕ ਆ।
ਕਿਉਂਕਿ ਵਪਾਰੀਆਂ ਦਾ ਕਈ ਤਰ੍ਹਾਂ ਦਾ ਹੁੰਦਾ ਮਾਲ। ਪਰ ਆਪਣੀ ਜਿਹੜੀ ਘਰ ਦੀ ਬਰੀਡ ਆ ਸਾਡੇ, ਪਿਓ ਦਾਦੇ ਦੀ ਬਰੀਡ ਚੱਲਦੀ ਆਉਂਦੀ, ਉਹਦੀ ਅਸੀਂ ਤਸੱਲੀ ਦਿਆਂਗੇ।
ਠੀਕ ਆ।
ਹਾਂਜੀ, ਆਹ ਦੇਖ ਲਓ, ਬਾਲਟੀ ਚੈੱਕ ਕਰ ਲਓ।
ਠੀਕ ਆ।
ਠੀਕ ਆ ਨਾ?
ਨਹੀਂ ਉਹ ਬਾਪੂ ਤੇਰੀ ਗੱਲ ਵਾਕਿਆ।
ਤੇ 6 ਵਜੇ ਦੀ, 2 ਵੱਜ ਗਏ ਹੁਣ, 6 ਵਜੇ ਦੀ ਚੋਈ ਆ ਤੇ ਤੁਸੀਂ ਦੇਖ ਲਿਆ 8 ਘੰਟੇ ਹੋ ਗਏ ਆ।
ਹਾਂ। ਮੇਰੇ ਹਿਸਾਬ ਨਾਲ 8 ਘੰਟੇ ਹੋ ਗਏ ਆ। ਲੈ ਕਰਾ ਹਾਂ ਤਸੱਲੀ।
ਆਹ ਦੇਖ, ਕਰਮਾਂ ਵਾਲੀ ਕੋਈ ਧਾਰ ਦੀ ਨਹੀਂ ਕੋਈ ਲੋੜੋ, ਪਹਿਲਾਂ ਆਰਾਮ ਨਾਲ ਖੜ ਗਈ ਆ।
ਹਾਂ।
ਇੱਧਰ ਆਉਣਾ ਇਹਨੇ, ਇੰਨੀ ਮਿੱਠੀ ਠੰਡੀ ਸੀਲ ਆ।
ਹਾਂ ਬਾਪੂ ਵੈਸੇ ਧਾਰ ਮੰਗਦੀ, ਮੂੰਹ ਤੇ ਮਾਰ ਖਾਂ ਮਾੜੀ ਧਾਰ।
ਲੈ ਪੁੱਤ ਲੈ।
ਵਾਕਿਆ ਧਾਰ ਵਾਲੀ ਜਿਹੜੀ ਮੱਝ ਆ ਨਾ, ਸਿਆਣੇ ਕਹਿੰਦੇ ਤਾਂ ਗਵਾਉਣੀ ਨਹੀਂ ਚਾਹੀਦੀ।
ਮੈਂ ਕਹਿੰਦਾ ਜੀ ਮੈਂ ਬੱਚੇ ਦੀ ਨਿੰਦ ਵਿਚਾਰੀ ਕੋਈ ਨਹੀਂ, ਜਿਵੇਂ ਮਰਜ਼ੀ ਆ ਧਾਰ ਦਿਓ, ਥੱਲੇ ਬਹਿ ਜਾਓ।
ਅੱਛਾ। ਹਾਂ। ਅੱਛਾ।
ਮੈਂ ਆਪਦੇ ਪੋਤੇ ਨੂੰ ਵੀ ਨਾਲ ਲਾ ਕੇ ਚਵਾ ਦੂੰਗਾ। ਆ ਬਈ ਇੱਧਰ ਫੱਟੀ ਲੈ ਗਿਆ।
ਆਹਾਂ।
ਇੱਧਰ ਵੇਖੀ, ਦੋ ਬੰਨੀ ਬੱਚੇ ਵੀ ਦੋ ਲਓਗੇ, ਦੋ ਜਣੇ ਚੋਣ ਬਹਿ ਜਾਣ ਭਾਵਾਂ।
ਅੱਛਾ, ਇੰਨੀ ਇੰਨੀ ਠੰਡੀ ਸੀਲ ਆ।
ਹਾਂਜੀ, ਭਾਵਾਂ ਉੱਠ ਕੇ ਚੋਣੀ ਹੋਵੇ ਨਾ ਤਾਂ ਵੀ ਚਵਾ ਦੀ ਚੋਂਦੀ ਐ, ਨਹੀਂ ਵੀ ਬੰਦਾ ਚੋਂਦਾ ਚੋਂਦਾ ਪਾਸੇ ਹਟ ਗਿਆ ਤੇ ਮੁੜ ਕੇ ਲੱਤ ਮਾਰੂਗੀ।
ਅੱਛਾ। ਹੂੰ।
ਇਹ ਨਹੀਂ ਗੱਲ। ਆ ਜਾ ਚੋਈਏ, ਬਹਿ ਉਧਰਲੇ ਬੰਨੇ।
ਲਓ ਵੀ ਵਾਕਿਆ ਬਾਪੂ ਨੇ ਜੋ ਗੱਲਾਂ ਕੀਤੀਆਂ ਉਹੀ ਨਿਕਲੀਆਂ ਵਾ।
ਮੈਂ ਕਹਿੰਦਾ ਅੱਗੇ ਵੀ ਇਹਦੀ ਚਵਾਈ ਆ, ਸਾਡੇ ਕੋਲ ਬਰੀਡ ਹੀ ਹੈ, ਦੋਵੇਂ ਥਾਣਾ ਹੈ, ਫੜ
ਲੈ ਓਏ, ਉਹ ਤਾਂ ਦੂਜਾ ਵੀ ਬਹਿ ਗਿਆ ਆ ਕੇ ਪਤੰਦਰ।
ਆਹ ਦੇਖੋ ਇੱਧਰ।
ਠੀਕ ਆ ਵੀ, ਠੀਕ ਆ।
ਮੈਂ ਕਹਿੰਦਾ ਯਾਰ ਜੇ ਇਹੋ ਜਿਹਾ ਰਵਾ ਰੱਖਿਆ, ਮੈਂ ਆਪਦੀ ਜ਼ਿੰਦਗੀ 'ਚ ਮਾਣ ਕਰਦਾ ਆਪਦੇ ਪਸ਼ੂਆਂ ਤੇ, ਮਹਾਰਾਜ ਦਾ ਹੁਕਮ ਲੈ ਕੇ।
ਹੂੰ। ਹੂੰ।
ਪਰ ਮੇਰੇ ਕੋਲ ਜਿਹੜੀਆਂ ਬਰੀਡਾਂ ਘਰ ਦੀਆਂ ਨਾ, ਉਹਦੀ ਮੈਂ ਗਾਰੰਟੀ ਫੁੱਲ ਦੇਊਂਗਾ, ਜਿੱਥੇ ਤਾਈਂ ਮਰਜ਼ੀ ਲੈ ਜਾਓ ਇਹਨੂੰ।
ਠੀਕ ਆ ਬਾਪੂ।
ਐ ਦੋ ਬੰਨੀ ਚਾਰ ਚਵਾ ਲਓ, ਦੋ ਬੱਚੇ ਭਵਾਂ ਲਾ
ਗੂਠੇ ਗੂਠੇ ਬਾਹਰ ਕੱਢ ਕੇ ਚੋ ਕੇ ਮੋਟੀ ਧਾਰ ਪਊਗੀ।
ਦੋ ਵੀ ਇਧਰ ਮਾਰਦਾ ਰਹਿੰਦਾ, ਇੱਧਰ ਛੱਡ ਮੈਨੂੰ, ਏਦਾਂ ਮਾਰਿਆ ਹੈ।
ਨਹੀਂ ਉਹ ਰੀਸਾਂ ਤੁਹਾਡੀਆਂ ਤੁਸੀਂ।
ਰੂੰ ਵਰਗੀ ਪੋਲੀ ਆ ਯਾਰ, ਵੇ ਬਾਗੜ ਵਰਗੀ ਧਾਰ ਪੈਂਦੀ ਤੇਰੇ ਵੇ। ਕਿਉਂ ਬਾਲਟੀ ਦੇ ਵਿੱਚ ਐ ਖੜਕਦੀ ਆ ਜਿਵੇਂ ਦਰਿਆ ਦੀ ਛੱਲ ਦਾ ਪਾਣੀ ਖੜਕਦਾ ਹੁੰਦਾ।
ਹਾਂ। ਅੱਛਾ।
ਹਾਂ, ਏਦਾਂ ਦਰਿਆ ਦੇ ਵਿੱਚ ਪਾਣੀ ਖੜਕਦਾ ਹੁੰਦਾ ਜਦੋਂ ਗੂੰਜਾਂ ਪਾਉਂਦਾ ਆਉਂਦਾ, ਐ ਦੁੱਧ ਦੀਆਂ ਧਾਰਾਂ ਪੈਂਦੀਆਂ।
ਨਹੀਂ ਉਹ।
ਵੇਖ ਇੱਧਰ,
ਵਾਕਿਆ ਯਾਰ, ਨਾਲ ਫਿਰ ਇਹਨੂੰ ਵੀ ਟ੍ਰੇਨਡ ਕਰੀ ਜਾਣਾ ਤੂੰ, ਹੈਂ?
ਮੈਂ ਕਹਿੰਦਾ ਟ੍ਰੇਨ ਪੂਰਾ, ਚੱਲ ਬਈ ਚੋ।
ਹਾਂ।
ਏਦਾਂ ਮਾਰੀ ਆ ਧਾਰਾਂ।
ਵਾਕਿਆ ਯਾਰ, ਆਹ ਤਾਂ ਉਹਦੇ ਕਹਿ ਨਗੀਨਾ ਹੀ ਬੰਨ੍ਹੀ ਬੈਠੇ ਤੁਸੀਂ।
ਬਾਈ, ਅੱਗੇ ਉਹ ਵੀ ਏਦਾਂ ਦੋ ਮਨੀ ਚਵਾ ਕੇ ਦਿੱਤੀ ਸੀ।
ਅੱਛਾ।
ਸੀ ਮੱਝ ਦੀ।
ਅੱਛਾ।
ਹਾਂ, ਮੱਝ ਉਹ ਵੀ ਠੰਡੀ ਸੀਲ ਨਿਕਲੀ, ਮੈਂ ਉਹਦੀ ਕੱਟੀ ਮੰਗਦਾ ਸੀ, ਮੈਨੂੰ ਦੇ ਦੇ। 50,000 ਰੁਪਇਆ ਲਾਇਆ ਸੀ, 1.5 ਮਹੀਨੇ ਦੀ ਕੱਟੀ ਹੋ ਗਈ ਸੀ।
ਅੱਛਾ।
ਨਹੀਂ ਦਿੱਤੀ ਉਹਨੇ ਪਰ।
ਪਰ ਤੂੰ ਫਿਰ ਆਪਣੇ ਬਲੱਡ ਦਾ ਤੈਨੂੰ ਪਤਾ ਸੀ ਨਾ, ਤਾਂ ਹੀ ਪੈਸੇ ਲਾ ਤੇ।
ਬਰੀਡ ਸਾਂਭੀ ਹੋਈ।
ਹਾਂ, ਹਾਂ।
ਕਦੇ ਧੋਖਾ ਨਹੀਂ ਖਾਂਦੀ, ਕਿਤੇ ਵੀ ਜਾ ਕੇ ਮੱਝ ਲੱਤਾਂ ਕੱਢ ਕੇ ਖੜੂਗੀ। ਹਾਂ। ਭਾਵੇਂ ਇਹਨੂੰ ਦੁਪਹਿਰੇ ਚੋ ਲਿਆ ਜੋ, ਹੁਣ 2 ਵਜੇ ਨਾ, ਕੱਲ੍ਹ ਨੂੰ ਤੁਹਾਨੂੰ ਫੇਰ ਦਿਖਾ ਦਿਆਂਗੇ, ਤਿੰਨ ਟਾਈਮ ਚੋ ਕੇ ਵਿਖਾ ਦਿਆਂਗੇ।
ਅੱਛਾ।
ਇੰਨੀ ਮੈਂ ਗਾਰੰਟੀ ਦੇਊਂਗਾ। ਕੋਈ ਪ੍ਰਾਹੁਣਾ ਧਰਾਹੁਣਾ ਆ ਗਿਆ ਘਰੇ ਆਪਣੇ, ਉਦੋਂ ਥਾਪੀ ਮਾਰ ਕੇ ਬਹਿ ਜਾ ਮਿੱਤਰਾ, ਜਿੰਨਾ ਦੁੱਧ ਪਾਏ ਦਾ ਓਨਾ ਹੀ ਆਪਾਂ ਕੱਢ ਲਿਆਉਣਾ।
ਅੱਛਾ।
ਇਹ ਇੱਕ ਹਿਸਾਬ ਦੀ ਨਿੱਕੀ ਫਰਿੱਜ ਆ। ਹਾਂ। ਹਾਂ, ਬਗੈਰ ਬਿਜਲੀ ਤੋਂ ਚੱਲਣ ਵਾਲੀ। ਹਾਂ, ਇਹੋ ਜਿਹੀ ਚੀਜ਼ ਆ ਰੱਖੀ ਆਪਣੀ।
ਠੀਕ ਆ।
ਹਾਂ, ਇਹ ਹੁਣ ਆਪਾਂ ਸਵਾਈ ਆ, ਜੇਰ ਪਈ ਹੋਈ ਆ, ਕੋਈ ਇਹਦੇ ਚ ਕੰਪਲੇਂਟ ਨਹੀਂ ਗੀ।
ਜੇਰ ਜੂਰ ਦੀ ਵੀਡੀਓ ਹੈਗੀ ਆ ਬਾਪੂ?
ਹਾਂ, ਸਭ ਕੁਝ।
ਠੀਕ ਆ।
ਓਕੇ ਆਪਣੇ ਕੋਲੇ।
ਨਹੀਂ, ਠੀਕ।
ਧਾਰ ਲੈਂਦੀ ਆ।
ਠੀਕ ਆ।
ਜਿਵੇਂ ਮਰਜ਼ੀ ਚੋਈ ਜਾਓ।
ਠੀਕ ਆ। ਲਓ, ਆਹ ਵੇਖੋ ਦੋਸਤੋ ਤੁਸੀਂ।
ਇੱਧਰ ਵੇਖੋ, ਚਾਰਾਂ ਥਣਾਂ ਚੋਂ ਇੱਕੋ ਜਿਹਾ ਦੁੱਧ ਆਉਂਦਾ ਬਾਗੜ ਵਰਗਾ, ਵੇਖੋ।
ਵੇਲਾ ਡਰਦੀ ਡੁਰਦੀ ਵੀ ਨਹੀਂ, ਮੈਂ ਵੀ ਕੈਮਰਾ ਚਾਰ ਚੁਫੇਰੇ ਘੁਮਾਉਣ ਡਿਆ।
ਕੈਮਰਾ ਛੱਡ ਕੇ ਭਾਵੇਂ ਢੋਲ ਵਜਾਈ ਜਾਓ ਉਹਦੇ ਲਾਗੇ।
ਹਾਂ।
ਹਾਂ।
ਇੰਨਾ ਹੀ ਮਾਣ ਆ ਯਾਰ ਇਹ ਤੇ, ਹੈਂ।
ਬੇਸ਼ੱਕ ਜੇ ਕਹਿਣਾ ਤਾਂ ਬੁੜੀ ਉਹ ਵੀ ਆ ਕੇ ਵੇਖ ਕੇ ਤਸੱਲੀ ਕਰਕੇ ਦਿਆਂਗੇ ਮਿੱਤਰਾ।
ਜਨਾਨੀਆਂ ਨੇ ਚੋਣੀ ਹੁੰਦੀ ਆ। ਅੱਛਾ।
ਅਮਨ ਸਿਆਂ, ਰਵਾ ਰੱਖਿਆ, ਰਵਾ ਜੀ ਸਿਆਣੇ ਕਹਿੰਦੇ ਨਾ ਮਾਣ ਨਹੀਂ ਕਰਨਾ ਚਾਹੀਦਾ, ਪਰ ਮੈਂ ਮਾਣ ਆ, ਮਹਾਰਾਜ ਦਾ ਨਾਮ ਲੈ ਕੇ ਕਹਿੰਦਾ ਵੀ ਆਪਦੇ ਰਵੇ ਤੇ ਮਾਣ ਹੁੰਦਾ।
ਹਾਂ।
ਉਦਾਂ ਮਾਣ ਨਹੀਂ ਕਰਨਾ ਚਾਹੀਦਾ ਪਸ਼ੂ ਤੇ।
ਠੀਕ ਆ।
ਹਾਂਜੀ, ਪਰ ਮੈਂ ਆਪਦੇ ਰਵੇ ਤੇ ਮਾਣ ਕਰਦਾ ਵੀ ਮਹਾਰਾਜ ਨੇ ਜਿਹੜਾ ਰਵਾ ਦਿੱਤਾ ਸੀ ਨਾ ਮੈਨੂੰ। ਹਾਂ। ਸਾਡਾ ਮਤਲਬ ਸਾਡੇ ਪਿਓ ਦਾਦੇ ਦਾ ਰਵਾ ਚੱਲੀ ਆਉਂਦਾ।
ਠੀਕ ਆ।
ਘਰ ਦੀਆਂ ਟੌਪ ਦੀਆਂ ਮੱਝਾਂ ਵੀ ਇਹ ਕਹਿੰਦੇ ਆ ਵੀ ਵਾਕਿਆ ਬਰੀਡ ਹੈ।
ਨਹੀਂ ਵਾਕਿਆ।
ਆ ਵੀ ਜਥੇਦਾਰ ਨਹੀਂ ਮਾਰੀ ਕਰਾਂ ਚਾਰ ਕੁ ਧਾਰਾਂ।
ਲਓ ਵੀ, ਭਲਾ ਬਾਪੂ ਕਹਿੰਦਾ ਬੰਦੇ ਬਦਲ ਬਦਲ ਢੋਲ ਵਜਾਈ ਜਾਓ।
ਜਿਵੇਂ ਮਰਜ਼ੀ ਢੋਲ ਵਜਾ ਲਾ, ਬਾਲਟੀ ਉਹਦੇ ਕੋਲੇ ਪਈ, ਆਖੀਂ ਕੋ ਡੋਲ ਜੇ।
ਹਾਂ।
ਮੈਂ ਉੱਠ ਖੜਨ ਲੱਗਾ ਲੈ।
ਲੈ ਬਾਲਟੀ ਵੀ ਨਹੀਂ ਚੱਕੀ ਬਾਪੂ ਨੇ ਬਈ।
ਪਈ ਆ ਹਜੇ।
ਅੱਛਾ।
ਐ ਨਹੀਂ ਵੀ ਕੋਈ ਮਤਲਬ ਇਹ ਬਰੀਡ ਆ। ਆਹ ਦੇਖੋ।
ਨਹੀਂ, ਵਾਕਿਆ ਗੱਲ ਸਹੀ ਹੈ।
ਇਹੋ ਜਿਹੇ ਨਗੀਨੇ ਕਿਤੇ ਨਹੀਂ ਪਏ ਪੰਜਾਬ 'ਚ। ਜੇ ਕਿਸੇ ਕੋਲ ਖੜੇ ਆ ਤਾਂ ਮੈਨੂੰ ਸ਼ੇਅਰ ਕਰਕੇ ਦੱਸਣ ਵੀ ਆਹ ਬਾਪੂ ਐ ਅਸੀਂ ਚਵਾਉਣੇ ਆ ਤੇ ਮੈਂ ਰੁਪਈਏ ਲਾ ਕੇ ਉਸੇ ਵੇਲੇ ਮੱਝ ਲੈ ਆਉਂਗਾ।
ਨਹੀਂ, ਵਾਕਿਆ ਵੀ ਵਾਕਿਆ।
ਪਰ ਆਹ ਚੀਜ਼ ਹੋਵੇ ਜਿਹੜੀ ਮੇਰੇ ਕੋਲੇ ਅੱਜ।
ਆਹਾਂ।
ਹਾਂ।
ਨਹੀਂ, ਵਾਕਿਆ ਆਹ ਚੀਜ਼ ਨਹੀਂ ਮਿਲਣੀ ਬਾਪੂ, ਮੁਸ਼ਕਲ ਆ।
ਮੇਰੇ ਕੋਲ ਚਾਰ ਰਵੇ ਆ, ਇੱਕ ਸੇਲ ਕਰ ਚੁੱਕਾ, ਤਿੰਨ ਹੋਰ ਆ।
ਅੱਛਾ।
ਕਰਮਾਂ ਵਾਲੀਆਂ ਇਹੋ ਚੀਜ਼ ਹੀ ਆ।
ਇੰਨੀ ਠੰਡੀ ਸੀਲ ਮੱਝ ਤਾਂ ਯਾਰ ਮੁਸ਼ਕਲ ਹੀ ਲੱਭੇ।
ਕੋਈ ਵੀ ਨਹੀਂ। ਭਾਵੇਂ ਬਦਲ ਬਦਲ ਬੈਠੇ ਚਲੋ।
ਹਾਂ। ਨਹੀਂ, ਵਾਕਿਆ।
ਦੂਜੇ
ਆਹ ਮੁੰਡੇ ਨੂੰ ਵੀ ਭਾਈਏ, ਬਹਿ ਤੂੰ ਵੀ ਜਾ ਕੇ।
ਆ ਓਏ।
ਬਹਿ।
ਛੱਡ ਦੇ ਬੋਲਦੀ। ਆ ਓਏ।
ਬਹਿ।
ਤੂੰ ਹੁਣ ਆ।
ਆਹ ਮੁੰਡੇ ਨੂੰ ਵੀ ਆਪਾਂ, ਇਹ ਪੁੱਠੇ ਪਾਸੇ ਹੀ ਬਹਿੰਦਾ ਜਾ ਕੇ, ਹਨਾ।
ਇਧਰਲੇ ਬੰਨੇ ਬਹਿ ਸੱਜੇ।
ਚੱਲ ਪੁੱਠੇ ਪਾਸੇ ਹੀ ਬਹਿ, ਉਧਰ ਹੀ ਬਹਿ ਫਿਰ, ਉਧਰ ਹੀ ਬਹਿ ਤੂੰ।
ਦਾਦੀ ਵਾਲੀ ਹੋ ਜਾ ਉਧਰ।
ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਕਰਾ ਤਸੱਲੀ। ਬਹਿ ਜਾ ਵੀ ਬਹਿ ਜਾ। ਇਹ ਤਾਂ ਪਤੰਦਰ ਬਾਹਲੇ ਜਿੱਦੀ ਆ। ਚੱਲ ਵੀ ਮਾਰ ਧਾਰ। ਹਾਂ ਬਾਪੂ, ਇਹਨੂੰ ਟ੍ਰੇਨਡ ਕਰਦੇ ਕਰਾਂ ਦੀ।
ਦੋਵੇਂ ਥਣ ਫੜ।
ਨਹੀਂ ਓ ਰੀਸਾਂ ਤੇਰੀਆਂ। ਉਹ ਚੱਲ ਮੈਂ ਕੀ ਕਹਿਣਾ, ਹੁਣ ਤੂੰ ਇਹ ਬੱਚੇ ਆ ਦੋ ਕਿਹਾ ਸੀ ਵੀ ਦੋ ਬੱਚੇ, ਮੈਂ ਕੀ ਕਹਿਣਾ?
ਬਸ ਬਹੁਤ ਆ।
ਕਿਉਂ ਬਾਪੂ?
ਹਾਂ, ਹੁਣ ਬਸ ਦੁੱਧ ਵੇਖ ਲਾ, ਦੋ ਬੱਚੇ ਲਾਉਣੇ ਆ ਆਪਾਂ ਮਗਰ ਇਹਦੇ, ਇਹ ਵੀ ਦਰਸ਼ਕਾਂ ਨੂੰ ਦਿਖਾਉਣਾ ਇੱਕ।
ਅੱਛਾ, ਵਿਖਾ ਹਾਂ ਦੁੱਧ ਕਿੰਨਾ ਕੱਢਤਾ ਵਾ।
ਹਾਂ, ਵੇਖ ਲਾ।
ਕਰਤੀ ਪੌਣੀ ਬਾਲਟੀ ਕਰਮਾਂ ਵਾਲੀ ਨੇ, ਮੇਰੇ ਹਿਸਾਬ ਨਾਲ ਹੋਊ 3.5 ਕਿਲੋ ਦੁੱਧ, ਹਨਾ?
3.5 ਕਿਲੋ ਦੁੱਧ ਆ।
ਅੱਛਾ।
ਤੇ ਦੋ ਥਣ ਈ ਹਜੇ ਅਸੀਂ ਚੋਏ, ਮੋਟੇ ਦੋ ਹੈਗੇ ਆ।
ਅੱਛਾ।
ਤੇ ਹੁਣ ਇਹ ਕੱਟੀ ਲਾਵਾਂਗੇ ਇਹਦੀ। ਲਿਆ ਬਈ ਮੁੰਡਿਆ, ਕੱਟੀ ਲਾ।
ਲਾ ਵੀ ਕੱਟੀ। ਰੱਖ ਦੇ ਬਾਪੂ ਦੁੱਧ। ਬਸ ਠੀਕ ਆ, ਦੁੱਧ ਤਾਂ ਆਪਾਂ ਹੁਣ 2 ਵਜੇ ਦਾ ਦੁੱਧ ਤਾਂ ਕੀ
ਜਿਹੜਾ ਟਾਈਮ ਦੱਸਿਆ, ਜਿੰਨਾ ਦੱਸਿਆ, 8 ਕਿਲੋ ਬੋਲਾ ਚੱਲਣ ਡਿਆ ਹਜੇ।
ਠੀਕ ਆ।
ਤੇ 12-13 ਲੀਟਰ ਠੰਡਾ ਦੁੱਧ ਕੱਢੂਗੀ ਇਹ।
ਠੀਕ ਆ, ਠੀਕ ਆ, ਨਹੀਂ ਰੀਸਾਂ। ਲਾਈਂ ਪਹਿਲਾਂ ਉਹ ਬੱਚਾ ਲਾ, ਬੱਚਾ, ਬੱਚਾ ਮੱਝ ਦੇ ਥੱਲੇ।
ਲਾ ਪੁੱਤ।
ਲਓ ਵੀ ਦੋਸਤੋ, ਇਹ ਇੱਕ ਨਹੀਂ ਜਾਣੀ ਬਾਪੂ ਦੇ ਘਰੋਂ, ਦੋ ਬਰੀਡਾਂ ਜਾਣੀਆਂ, ਮਗਰ ਕੱਟੀ ਵੀ ਬੜੀ ਚੰਗੀ ਆ।
ਵੇਖ ਕੱਟੀ।
ਨਹੀਂ ਰੀਸਾਂ ਵੀ ਬਾਪੂ ਤੇਰੀਆਂ।
ਕੋਹੀਨੂਰ ਦਾ ਬੱਚਾ।
ਠੀਕ ਆ। ਕੱਟੀ ਵੀ ਜੈਡ ਬਲੈਕ ਆਈ ਆ ਪਤੰਦਰੋ, ਵੇਖਣ ਵਾਲੀ ਆ।
ਵੀ ਜੈਡ ਬਲੈਕ ਆ, ਕੱਟੀ ਕਿਹੜੀ ਆ, ਤੋਹਫਾ।
ਅੱਛਾ, ਲਓ ਵੀ।
ਜਿਹੜਾ ਆਪਾਂ ਸੀਮਨ ਲਵਾਇਆ ਸੀ ਉਹਦਾ ਉਹੀ ਕੱਟੀ ਆਈ ਆ, ਮਨ ਖੁਸ਼ ਹੋ ਗਿਆ। ਦਿੱਤੀ ਵੀ ਮੱਝ ਨੇ ਕੱਟੀ।
ਠੀਕ ਆ।
ਕਿਹੜੀਆਂ ਗੱਲਾਂ, ਵੇਖ ਲਾ, ਮੱਝ ਲੱਤ ਪਿਛਾਂਹ ਕਰਕੇ ਖੜਦੀ ਆ।
ਨਹੀਂ ਬਾਪੂ, ਚੱਲ ਇਹ ਕੱਟੀ ਤਾਂ ਇਹਦੀ ਆ, ਇਹ ਤਾਂ ਤੂੰ ਲਾਤੀ ਆ ਸਵਾਦ ਤਾਂ, ਜੇ ਦੂਜੀ ਲਾ ਕੇ ਵਿਖਾਵੇਂ ਫਿਰ।
ਦੂਜੀ ਵੀ ਲਾ ਦਿੰਦੇ ਯਾਰ, ਇਹ ਕਿਹੜੀ ਗੱਲ ਆ?
ਹੈਂ?
ਆਹ ਵੇਖ ਕੱਟੀ, ਨਾਲੇ ਕੱਡੀ ਪਲੀ ਆ।
ਹਾਂ।
ਇਹ ਹੈਗੀ ਆ ਦੂਜੇ ਦੀ। ਆਹ ਦੇਖ, ਇਹਨੂੰ ਇੱਧਰਲੇ ਬੰਨੇ ਆਪਾਂ ਉਹ ਐਂ ਲਾਉਣੀ ਆ ਜਿਵੇਂ ਬੱਚੇ ਆਮ ਲੱਗਦੇ ਆ।
ਅੱਛਾ।
ਆਹ ਦੇਖੀਂ। ਕਿਉਂ ਪੁੱਤ?
ਨਹੀਂ ਓ ਰੀਸਾਂ ਤੁਹਾਡੀਆਂ।
ਆ ਜਾ।
ਇੱਧਰਲੇ ਪਾਸੇ ਹੀ ਲਾ ਦੇ ਭਲਾਂ ਦੀ, ਇੱਧਰਲੇ ਪਾਸੇ ਨੂੰ।
ਨਾਲ ਹੀ ਲੱਗ ਜਾਣਾ ਆ ਜਾ।
ਇਹ ਲਾ ਕੇ ਵਿਖਾ। ਮੇਰੇ ਹਿਸਾਬ ਨਾਲ ਕੱਟੀ ਬਾਹਲੀ ਵੱਡੀ ਆ, ਮੱਝ ਜਿੱਡੀ ਦਾ ਪਤੰਦਰੋ ਕੱਟੀ ਲਈ ਫਿਰਦੇ, ਇੱਧਰ ਵੇਖੋ।
ਡਰਨਾ, ਡਰਨਾ ਚਾਹੂੰ ਇੱਧਰ। ਐਂ ਚਾਹੂੰਗਾ।
ਲਓ।
ਲਓ ਜੀ।
ਲਓ ਵੀ। ਇੱਕ ਨਹੀਂ ਪਤੰਦਰ, ਦੋ ਲਾਈ ਫਿਰਦੇ ਦਾ, ਬਾਹਲੇ ਜਿੱਦੀ ਆ। ਆਹ ਵੇਖੋ, ਲਓ ਵੀ, ਆਹ ਵੇਖੋ ਚੁੰਗਦੀ।
ਕੱਟੀਆਂ ਲੱਗੀਆਂ ਜੇ ਮੱਝ ਨੂੰ ਕਹੀਂ ਪੂਛ ਵੀ ਘੁਮਾ ਜੇ ਤਾਂ।
ਆਹਾਂ।
ਹਾਂ, ਇਹ ਰਵੇ ਰੱਖੇ ਆ ਬਾਈ ਜੀ।
ਐਵੇਂ ਨਹੀਂ ਵੇ ਬਾਪੂ ਦੀਆਂ।
ਕੋਈ ਵਪਾਰੀ ਦੋ ਮੱਝਾਂ ਦੇ ਬਾਈ ਤਾਂ ਬੱਚੇ ਲਾ ਕੇ ਵਿਖਾ ਦੇਵੇ, ਮੂੰਹੋਂ ਮੰਗੇ ਪੈਸੇ ਦੇ ਕੇ ਆਊਂ ਮੱਝ ਦੇ। ਹਾਂਜੀ।
ਠੀਕ ਆ।
ਏਦਾਂ ਮੈਨੂੰ ਬੱਚੇ ਲਾ ਕੇ ਵਿਖਾ ਦੇਵੇ ਤੇ ਇੰਨੀ ਠੰਡੀ ਸੀਲ ਮੱਝ ਵਿਖਾ ਦੇਵੇ।
ਅੱਛਾ।
ਕੋਈ ਵੀ ਬੰਦਾ।
ਨਹੀਂ ਵਾਕਿਆ ਦੋਸਤੋ, ਇਹ ਕਹਿਣ ਦੀਆਂ ਗੱਲਾਂ ਨਹੀਂ।
ਕਹਿੰਦੇ ਅਮਨ ਸਿਆਂ ਬਰੀਡ।
ਹਾਂ।
ਬਰੀਡ ਬੜੀ ਔਖੀ ਮਿਲਦੀ ਹੈ, ਮੱਝਾਂ ਬੜੀਆਂ ਖੜੀਆਂ ਪੰਜਾਬ 'ਚ।
ਵਾਕਿਆ।
ਆਹ ਜਿਹੜੀ ਬਰੀਡ ਆ ਨਾ, ਇਹ ਮੁਸ਼ਕਲ ਹੀ ਮਿਲੂਗੀ।
ਹਾਂ, ਆਹ ਵੇਖੋ।
ਦੋ ਬੱਚੇ ਬਰਾਬਰ ਚੁੰਘੀ ਜਾਂਦੇ ਆ।
ਬਾਪੂ ਦੀਆਂ ਗੱਲਾਂ ਨਹੀਂ ਮਿੱਤਰੋ, ਇਹ ਬਾਪੂ ਜਦੋਂ ਸਿਰਾ ਕਰਾਉਣ ਤੇ ਆਵੇ ਨਾ, ਉਦੋਂ ਆ ਵੇਖੋ।
ਇਹ ਕੱਟੀ ਬੂਰੇ ਨਾਰਨੀ ਦੀ ਆ, ਉਹ ਕੋਹੀਨੂਰ ਦਾ ਬੱਚਾ ਵੇਖ।
ਨਹੀਂ ਓ ਨਹੀਂ ਓ ਰੀਸਾਂ ਬਾਪੂ ਤੇਰੀਆਂ। ਵੇਖੋ ਦੋ ਲਾਈਆਂ ਪਈਆਂ ਬੱਚੇ, ਐ ਐ।
ਥਣ ਫੜੀ ਜਾਂਦੇ ਤੇ ਆਪੇ ਚੁੰਘੀ ਜਾਂਦੇ ਆ। ਇਹ ਨਾ ਸੋਚਿਆ ਜੇ ਖਰਿਆ ਇਸੇ ਮੱਝ ਦੀਆਂ ਹੋਣਗੀਆਂ, ਪਰ ਸੂਈ ਉਹ ਬੱਚਾ ਉਹਦਾ ਨਿੱਕਾ ਹੀ ਆ।
ਅੱਛਾ।
ਇਹ ਤਾਂ ਇੱਕ ਦਿਖਾਇਆ ਵੀ ਇਹ ਰਵਾ ਆ ਮੇਰੇ ਕੋਲ ਰਵਾ।
ਠੀਕ ਆ ਵੀ, ਠੀਕ ਆ।
ਇੱਕ ਕਾਪੀ ਦਿਖਾਉਣ ਲੱਗੇ ਆ, ਰਵਾ ਠੰਡਾ ਸੀਲ ਆ, ਮੱਝ ਲੱਤ ਪਿਛਾਂਹ ਕਰਕੇ ਖੜੀ ਵੇਖ ਲਾ ਦੋਵਾਂ ਬੱਚਿਆਂ ਨੂੰ। ਕਿਤੇ ਮੱਝ ਨੂੰ ਕਹੇ ਫਗਾਟਾ ਵੀ ਮਾਰ ਕੇ ਵਿਖਾਵੇ ਕਰਮਾਂ ਵਾਲੀ ਨਾ।
ਨਹੀਂ ਵਾਕਿਆ ਬਾਪੂ ਤੇਰੀ, ਆਹ ਤਾਂ ਯਾਰ ਬਾਪੂ ਸਿਰਾ ਕਰਾਤਾ।
ਮੈਂ ਕਹਿੰਦਾ
ਇਹ ਕੋਈ ਸਮਾਂ ਉਹਦੇ ਕਹਿਣ ਵਾਂਗੂ, ਇਹ ਚੈਨਲ ਤੇ ਚੱਲਣੀ ਬੜੀ ਵੀਡੀਓ, ਇਹ ਸ਼ੇਅਰ ਆਪੇ ਕਰ ਦੇਣੀ।
ਆਪਾਂ ਸੱਚ ਸੱਚ ਦਿਖਾਇਆ, ਸੱਚ, ਝੂਠ ਨਹੀਂ ਇਹਦੇ 'ਚ ਹੋਊਗਾ ਇੱਕ ਪੰਜੀ ਦਾ ਵੀ।
ਨਹੀਂ, ਵਾਕਿਆ।
ਕਿਉਂਕਿ ਕੋਈ ਉਹਨੂੰ ਬੋਲਾ ਨਹੀਂ ਮਾਰਿਆ, ਕੋਈ ਕੁਛ ਨਹੀਂ ਕੀਤਾ। ਜਦੋਂ ਮਰਜ਼ੀ ਆ ਕੇ ਲਓ, ਜਿਹੜਾ ਬੰਦਾ ਖਰੀਦੂ ਉਸੇ ਟਾਈਮ 'ਚ ਆ ਕੇ ਬੱਚੇ ਲਾ ਕੇ ਵਿਖਾ ਦੂੰਗਾ। ਅੱਛਾ। ਮੱਝ ਨਾ ਝੱਲੇ ਤੇ ਪੈਸੇ ਆਪਦੇ ਵਾਪਸ ਲੈ।
ਨਹੀਂ, ਵਾਕਿਆ ਗੱਲ ਸਹੀ ਆ।
ਗਰੰਟੀ ਆ ਆਪਣੀ। ਵਾਕਿਆ। ਆਪਦੇ ਰਵੇ ਤੇ ਮਾਣ ਆ, ਬਾਕੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ।
ਠੀਕ ਆ। ਸੋ ਦੋਸਤੋ, ਬਾਪੂ ਸਵਰਨ ਸਿੰਘ ਜਿਹੜੀਆਂ ਗੱਲਾਂ ਕਹਿੰਦਾ ਹੁੰਦਾ ਨਾ, ਲੋਕੀ ਬਹੁਤ ਕੋ ਕਮੈਂਟ ਕਰੀ ਜਾਂਦੇ ਐ ਜੋ, ਪਰ ਜਿਹੜੀ ਬਰੀਡ ਬਾਪੂ ਰੱਖੀ ਫਿਰਦਾ ਨਾ ਘਰੇ, ਇਹ ਰੁਪਈਆਂ 'ਚ ਵੀ ਨਹੀਂ ਮਿਲਣੀ।
ਬਾਈ, ਇਹ ਦਿੰਦਾ ਹੀ ਨਹੀਂ, ਕੋਈ ਲੂਣ ਨਹੀਂ ਦਿੰਦਾ। ਇਹ ਤਾਂ ਹੁਣ ਲੋੜ ਦੇ ਮਾਰਿਆ ਕਹਿੰਦਾ ਚੱਲ ਵੀ ਮੇਰੇ ਕੋਲ ਦੋ ਹੋਰ ਸੂਣ ਵਾਲੀਆਂ। ਹਾਂ। ਇੱਕ ਇੱਧਰ ਖੜੀ ਆ ਪਹਿਲਣ ਝੋਟੀ।
ਠੀਕ ਆ।
ਇਹ ਵੀ ਸੂਣ ਵਾਲੀ ਆ।
ਠੀਕ ਆ।
ਤੇ ਆਪਾਂ ਕਹਿੰਦੇ ਚਲੋ ਆਪਦੀ ਲੋੜ ਪੂਰੀ ਕਰਨੀ ਆ ਤੇ ਹੀਰਾ ਦੇਣਾ ਪੈਂਦਾ।
ਨਹੀਂ, ਬੰਨ੍ਹ ਦੇ ਬਾਪੂ, ਵੱਡੀ ਕੱਟੀ ਬੰਨ੍ਹ ਦੇ।
ਲੈ, ਕਰਮਾਂ ਵਾਲੀ, ਇਹ ਨਹੀਂ ਵੀ ਕਿਤੇ ਮਜਾਲ ਆ ਮੱਝ, ਕਿਤੇ ਮੱਝ ਦੂਜੇ ਫਲ ਨੂੰ ਮਾੜਾ ਹਿਲਾ ਵੀ ਜਾਵੇ ਮੱਝ।
ਯਾਰ ਬਾਪੂ, ਹੋਰ ਗੱਲਾਂ ਦੀਆਂ ਗੱਲਾਂ, ਵੇਖ ਲਾ ਮੱਝ ਨੇ ਕਿਹਾ ਕੁਛ ਨਹੀਂ ਇਹਨੂੰ ਕਰਮਾਂ ਵਾਲੀ ਨੂੰ।
ਮੈਂ ਕਹਿੰਦਾ ਕਹੂ ਕਿਵੇਂ ਯਾਰ? ਹੈਂ? ਇਹਨੂੰ ਕਹਿੰਦੇ ਬਰੀਡ।
ਇਹ ਵਾਕਿਆ।
ਇਹਨੂੰ ਬਰੀਡ ਕਹਿੰਦੇ ਆ। ਇਹ ਮੇਲੇ 'ਚ ਐ ਖੜ ਕੇ ਚਵਾਵੇ ਨਾ ਤੇ ਮੈਂ ਕਹਿੰਦਾ ਨਾਮ ਲੈ ਕੇ ਆਊਗੀ ਮੱਝ, ਜਿਵੇਂ ਮੇਲੇ 'ਚ ਖੜ ਗਈ ਐ ਚਵਾਵੇ ਬੱਚੇ ਤੋਂ। ਹਾਂ। ਮੈਂ ਇਸ ਗੱਲ ਤੇ ਸ਼ਾਹੀ ਦਿੰਦਾ।
ਵਾਕਿਆ ਬਾਪੂ, ਇੱਕ ਗੱਲ ਹੈਗੀ ਆ, ਜੋ ਮਰਜ਼ੀ ਆ, ਪਰ ਸਿਆਣੇ ਕਹਿੰਦੇ ਨਾ ਵੀ ਇਹ ਰਿਸ਼ਤੇ 'ਚ ਵੀ ਇਹ ਫਿਰ ਉਹਦੀ ਮਾਸੀ ਲੱਗਦੀ ਆ ਨਾ।
ਹਾਂ, ਇਹਦੀ ਜਿਹੜੀ ਮਾਸੀ ਸੀ ਨਾ, ਹਾਂ। ਉਹਦੇ ਤੇ ਹੀ ਦੋ ਬੱਚੇ ਲਾਉਂਦੇ ਰਹੇ ਅਸੀਂ। ਅੱਛਾ। ਦੋ ਮਨੀ ਬਹਿ ਕੇ ਚੋਂਦੇ ਰਹੇ ਆ।
ਠੀਕ ਆ ਵੀ ਠੀਕ ਆ। ਨਹੀਂ, ਵਾਕਿਆ।
ਵਾਕਿਆ ਹੀ ਕਹਿੰਦੇ ਹੁੰਦੇ ਆ ਬਲੱਡ ਤੇ ਬਲੱਡ ਹੀ ਆ, ਆਪਦਾ ਜਿਹੜਾ ਬਲੱਡ ਆ ਨਾ, ਉਹ ਬੋਲਦਾ, ਅੱਜ ਵੀ ਬੋਲਦਾ, ਕੱਲ੍ਹ ਵੀ ਬੋਲੂਗਾ ਜਾ ਕੇ।
ਠੀਕ ਆ। ਤੇ ਬਾਪੂ ਫਿਰ ਮੁੱਲ ਦੱਸ ਹੁਣ, ਸਾਰੀਆਂ ਗੱਲਾਂ ਬਾਤਾਂ ਤਾਂ ਆਪਾਂ ਲਈਆਂ ਕਰ।
ਮੁੱਲ ਤਾਂ ਅਮਨ ਸਿਆਂ ਇੱਕੋ ਹੀ ਕਰਨਾ ਆਪਾਂ।
ਅੱਛਾ।
1.25 ਲੱਖ ਤੋਂ ਪੰਜੀ ਘੱਟ ਨਹੀਂ ਲੈਣੀ।
1.25 ਲੱਖ ਲੈਣਾ?
ਹਾਂ, 1.25 ਲੱਖ ਪੂਰਾ।
ਠੀਕ ਆ।
ਹਾਂਜੀ, ਤਿੰਨ ਟਾਈਮ ਮੇਰੇ ਘਰੇ ਚੋਵੋ।
ਠੀਕ ਆ।
ਸਵੇਰੇ, ਦੁਪਹਿਰੇ, ਸ਼ਾਮ ਨੂੰ। ਗਾਈਆਂ ਹੋਈਆਂ, HM ਗਾਈਆਂ ਮਿਲਦੀਆਂ ਨਾ। ਹਾਂ। ਤਿੰਨ ਟਾਈਮ ਚੋਂਦੀਆਂ, ਤਿੰਨ ਟਾਈਮ ਮੱਝ ਥਾਪੀ ਮਾਰ ਕੇ ਚੋ ਲਿਆ ਜੋ। ਅੱਛਾ। ਬੱਚੇ ਤੋਂ। ਅੱਛਾ। ਇੰਨੀ ਆਪਾਂ ਗਾਰੰਟੀ ਦਿਆਂਗੇ। ਅੱਛਾ। ਪਿੱਛੇ ਦੀ, ਭਾਰ ਦੀ, ਥਣਾਂ ਦੀ ਫੁੱਲ ਗਾਰੰਟੀ ਆ।
ਠੀਕ ਆ।
ਹਾਂਜੀ।
ਮੰਨ ਲਓ ਕੋਈ ਚਾਰ ਟਾਈਮ ਚੋ ਲਵੇ ਭਲਾ।
ਮੈਂ ਕਹਿੰਦਾ ਯਾਰ, ਥਾਪੀ ਮਾਰ ਕੇ ਜਦੋਂ ਕਦੇ ਤੁਹਾਨੂੰ ਲੋੜ ਆ, ਉਦੋਂ ਹੀ ਦੁੱਧ ਕੱਢ ਕੇ ਆਪਦਾ ਤਾਜ਼ਾ ਵਰਤੋ।
<laughs>
ਇੰਨੀ ਮੇਰੀ ਗਾਰੰਟੀ ਆ, ਹੋਰ ਤਾਂ ਕਿਹੜੀਆਂ ਗੱਲਾਂ। ਅੱਛਾ। ਇੰਨੀ ਗਾਰੰਟੀ ਮੈਂ ਫੁੱਲ ਦੇਊਂਗਾ।
ਨਹੀਂ, ਵਾਕਿਆ ਤੇਰੀ ਗੱਲ ਸਹੀ ਆ।
ਮੇਰੇ ਘਰੇ ਆ ਜਾਓ, ਇੱਥੇ ਸਾਈ ਕਰ ਲਓ, ਤਿੰਨ ਟਾਈਮ ਆ ਕੇ ਚੋ ਕੇ ਵੇਖੋ।
ਠੀਕ ਆ।
ਬੱਚੇ ਦੋ ਲਵਾ ਲਓ, ਥਾਪੀ ਮਾਰ ਕੇ ਬਹਿ ਕੇ ਚੋ ਲਓ। ਜੇ ਬੀਬੀਆਂ ਕਿਸੇ ਨੇ ਭੈਣਾਂ ਨੇ ਲੈਣੀਆਂ, ਮੇਰੀਆਂ ਬੱਚੀਆਂ ਕਈ ਲੈਣ ਵਾਲੀਆਂ ਹੁੰਦੀਆਂ ਮੱਝਾਂ, ਉਹ ਵੀ ਆ ਕੇ ਥਾਪੀ ਮਾਰ ਕੇ ਬਹਿ ਜਾਣ। ਆਪਾਂ ਗਾਰੰਟੀ ਦਿਆਂਗੇ।
ਠੀਕ ਆ।
ਆ ਵੇਖ ਲਾ, ਗਾਲੇ ਪੈ ਗਈ।
ਨਹੀਂ, ਵਾਕਿਆ।
ਇੱਧਰ ਤਸੱਲੀ ਕਰ।
ਨਹੀਂ, ਵਾਕਿਆ ਗੱਲ ਸਹੀ ਆ, ਕੋਈ ਸ਼ੱਕ ਨਹੀਂ ਬਾਪੂ। ਇਹ ਤਾਂ ਰੀਲਾਂ ਕੱਟ ਕੱਟ ਕੇ ਪਾਉਣ ਵਾਲੀਆਂ ਆੜਿਆ ਇਹ ਤਾਂ।
ਯਾਰ, ਜਿਹੜੀਆਂ ਰੀਲਾਂ ਨਾ ਪਾਉਣੀਆਂ, ਕਾਪੀ ਦੀਆਂ ਪਾਉਣੀਆਂ। ਹਾਂ। ਕਾਪੀ ਜਿਹੜੀ ਵਧੀਆ ਚੀਜ਼ ਆ, ਹਾਂ। ਬਰੀਡ ਆ, ਇਹ ਬਰੀਡ ਆ, ਅਸੀਂ ਚਲੋ ਛੇਤੀ ਵੇਚਦੇ ਨਹੀਂ, ਪਰ ਜਦੋਂ ਕਹਿੰਦੇ ਲੋੜ ਦੇ ਮਾਰਿਆਂ ਆਪਾਂ ਨੂੰ ਸੋਨਾ ਦੇਣਾ ਪੈਂਦਾ।
ਸਹੀ ਗੱਲ ਆ।
ਲੋੜ ਮਾਰਿਆਂ।
ਸਹੀ ਗੱਲ ਆ।